ਵਿਧਾਨ ਸਭਾ ਨਾਭਾ ਦੀ ਗੱਲ ਕਰੀਏ, ਜਿਹਦੇ ਵਿੱਚ ਨਗਰ ਪੰਚਾਇਤ ਭਾਦਸੋਂ ਬੜਾ ਅਹਿਮ ਇਹ ਇਲਾਕਾ ਹੈ ਜੀ ਸਾਡਾ, ਔਰ ਇਹਦੇ ਨਾਲ ਤਕਰੀਬਨ ਸੱਠ ਸੱਤਰ ਪਿੰਡ ਜੁੜੇ ਹੋਏ ਨੇ। ਔਰ ਬੜੀ ਦੇਰ ਤੋਂ ਸਾਡੇ ਸਾਰੇ ਭਰਾ ਦੀਪਾ ਰਾਮਗੜ੍ਹ ਜੀ, ਟਿਵਾਣਾ ਸਾਹਿਬ, ਸਾਡੀ ਨਗਰ ਪੰਚਾਇਤ ਭਾਦਸੋਂ ਦੀ ਟੀਮ, ਸਾਡੇ ਵਲੰਟੀਅਰ ਸਾਹਿਬਾਨ ਨੇ ਮੰਗ ਕਰਦੇ ਸੀ ਵੀ ਆਪਾਂ ਨੂੰ ਆਫਿਸ ਇੱਥੇ ਖੋਲ੍ਹਣਾ ਚਾਹੀਦਾ, ਕਿ ਕਈ ਵਾਰੀ ਕੋਈ ਬਜ਼ੁਰਗ ਹੁੰਦਾ ਜਾਂ ਕੋਈ ਮੈਡੀਕਲ ਫਿਟਨੈਸ ਨਹੀਂ ਕਿਸੇ ਦੀ, ਉਹਨੂੰ ਦਫ਼ਤਰ ਆਉਣਾ ਹੁੰਦਾ ਤਾਂ ਬੜੀ ਤਕਲੀਫ ਹੁੰਦੀ ਹੈ ਭਾਦਸੋਂ ਤੋਂ ਨਾਭੇ ਜਾਣਾ। ਅਤੇ ਉਹਨਾਂ ਦੀ ਸਭ ਦੀ ਮੰਗ ਨੂੰ ਦੇਖਦੇ ਹੋਏ ਅੱਜ ਭਾਦਸੋਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਜੀ ਮੁੱਖ ਦਫ਼ਤਰ ਖੋਲ੍ਹਿਆ ਭਾਦਸੋਂ ਦਾ, ਜਿਹਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਪ੍ਰੋਪਰ ਸਟਾਫ ਬੈਠੇਗਾ ਔਰ ਕੋਈ ਵੀ ਭੈਣ ਭਰਾ ਨਾਭ ਨਾਭਾ ਦੇ ਇਹ ਪਿੰਡਾਂ ਦੇ ਵਿੱਚ, ਇਸ ਬਲਾਕ ਭਾ ਭਾਦਸੋਂ ਵਾਲੇ ਪਿੰਡਾਂ ਚੋਂ, ਭਾਦਸੋਂ ਸ਼ਹਿਰ ਚੋਂ ਕੋਈ ਵੀ ਜਿਹੜੇ ਕੋਈ ਕੰਮ ਦੇ ਸੰਬੰਧ ਦੇ ਵਿੱਚ ਆਉਣਾ ਚਾਹੁੰਦੇ ਆ, ਤੁਹਾਨੂੰ ਨਾਭੇ ਆਉਣ ਦੀ ਲੋੜ ਨਹੀਂ, ਤੁਸੀਂ ਭਾਦਸੋਂ ਦਫ਼ਤਰ ਦੇ ਵਿੱਚ ਆਓ। ਹਰੇਕ ਚੀਜ਼ ਦੀ ਮੋਨੀਟਰਿੰਗ ਹੋਏਗੀ ਔਰ ਹਰੇਕ ਦਾ ਕੰਮ ਜਿਹੜਾ ਜੀ ਜਿਹੜਾ ਪਹਿਲ ਦੇ ਆਧਾਰ 'ਤੇ ਅਸੀਂ ਕਰਨ ਦੀ ਪਹਿਲਾਂ ਵੀ ਕੋਸ਼ਿਸ਼ ਕਰਦੇ, ਜਿਵੇਂ ਹਲਕਾ ਨਾਭਾ ਦਾ ਮੁੱਖ ਦਫ਼ਤਰ ਨਾਭਾ ਵੀ ਚੱਲ ਰਿਹਾ, ਉੱਥੇ ਵੀ ਬਹੁਤ ਸਾਰੀ ਸੰਗਤ ਆਉਂਦੀ ਹੈ ਜੀ। ਅਤੇ ਇਹ ਆਫਿਸ ਦੇ ਨਾਲ ਬਹੁਤ ਵੱਡਾ ਬੈਨੀਫਿਟ ਜਿਹੜਾ ਮਿਲੇਗਾ ਔਰ ਹਫਤੇ ਦੇ ਵਿੱਚ ਦੋ ਦਿਨ ਮੈਂ ਖੁਦ ਆਪ ਇੱਥੇ ਬੈਠਿਆ ਕਰੂੰਗਾ ਔਰ ਆਪ ਸੰਗਤ ਦੇ ਨਾਲ ਗੱਲਬਾਤ ਕਰਕੇ ਜਿਹੜੀ ਹੈ ਜੀ ਲੋਕ ਮਿਲਣੇ ਕਰਿਆ ਕਰਾਂਗੇ।
ਰਾਹੁਲ ਗਾਂਧੀ ਵੋਟ ਚੋਰੀ ਨੂੰ ਲੈ ਕੇ ਅੱਜ ਬਿਹਾਰ ਵਿੱਚ ਮੀਟਿੰਗ ਕਰ ਰਹੇ ਨੇ ਵਰਕਿੰਗ ਕਮੇਟੀ, ਕਿਸ ਤਰ੍ਹਾਂ ਦੇਖਦੇ ਹੋ ਵੋਟ ਚੋਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਰਾਹੁਲ ਗਾਂਧੀ ਜੀ ਤਾਂ ਹੁਣ ਗੱਲ ਕਰਨ ਲੱਗੇ ਆ ਵੋਟ ਚੋਰੀ ਨੂੰ। ਅਰਵਿੰਦ ਕੇਜਰੀਵਾਲ ਸਾਹਿਬ ਤਾਂ ਪਿਛਲੇ ਛੇ ਸੱਤ ਸਾਲ ਤੋਂ ਰੌਲਾ ਪਾ ਰਹੇ ਨੇ ਜੀ ਕਿ ਈ ਵੀ ਐਮ ਦੇ ਵਿੱਚ ਗੜਬੜ ਆ। ਤੁਹਾਨੂੰ ਯਾਦ ਹੋਵੇਗਾ ਜਦੋਂ ਬਨਾਰਸ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਜੀ ਨੇ ਲੋਕ ਸਭਾ ਦੀ ਇਲੈਕਸ਼ਨ ਲੜੀ ਸੀ ਨਰਿੰਦਰ ਮੋਦੀ ਸਾਹਿਬ ਦੇ ਖਿਲਾਫ, ਤਾਂ ਉੱਥੇ ਵੋਟਾਂ ਸੀਗੀਆਂ ਗਿਆਰਾਂ ਲੱਖ, ਪੋਲ ਹੋ ਗਈਆਂ ਸਾਢੇ ਤੇਰਾਂ ਲੱਖ। ਕਿੱਡਾ ਵੱਡਾ ਮਤਲਬ ਸਿਸਟਮ ਗੜਬੜ ਹੋਇਆ ਹੈ। ਕਿਤੇ ਨਾ ਕਿਤੇ ਤਾਂ ਗੱਲ ਹੈ ਨਾ ਜ਼ਿਹਨ ਦੇ ਵਿੱਚ ਕਿ ਕੋਈ ਨਾ ਕੋਈ ਗੜਬੜ ਹੈ। ਅਗਰ ਇਹ ਗੜਬੜ ਹੈ, ਜਿਵੇਂ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਗੱਲ ਕਹੀ ਆ ਕਿ ਜੀ ਪਿਛਲੇ ਸੱਠਾਂ ਸਾਲਾਂ ਤੋਂ ਇਹ ਈ ਵੀ ਐਮ ਹੈਕ ਕਰਦੇ ਆਉਂਦੇ ਸੀ, ਜੇ ਅਸੀਂ ਕਰ ਲਈਆਂ ਫਿਰ ਕੀ ਹੋ ਗਿਆ ਜੀ। ਉਹਨਾਂ ਨੇ ਔਨ ਰਿਕਾਰਡ ਕਿਹਾ ਨਾ, ਤੁਸੀਂ ਸਾਰਿਆਂ ਨੇ ਸੁਣਿਆ ਜੀ। ਕਿਤੇ ਨਾ ਕਿਤੇ ਦਾਲ 'ਚ ਕਾਲਾ ਜੀ। ਇਹ ਇਹ ਲੋਕਾਂ ਦਾ ਲੋਕਾਂ ਦਾ ਮਤਦਾਨ, ਲੋਕਾਂ ਦੀ ਮੱਤ ਦਾ ਦਾਨ, ਲੋਕਾਂ ਦੀ ਅਕਲ ਦਾ ਦਾਨ ਇਹ ਵੋਟ ਹੈ ਜੀ। ਅਗਰ ਤੁਸੀਂ ਇਹਦੇ ਵਿੱਚ ਚੀਟ ਕਰੋਗੇ ਤਾਂ ਫਿਰ ਰੱਬ ਨੇ ਵੀ ਤੁਹਾਨੂੰ ਮਾਫ ਨਹੀਂ ਕਰਨਾ ਜੀ।
ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਏ ਆਈ ਵੀਡੀਓ ਦੀ ਜਿਹੜੀ ਹੈਗੇ ਚੱਲ ਰਹੀਆਂ ਨੇ ਉਹ 'ਤੇ ਰੋਕ ਲਗਾਉਣ ਦੀ ਮੰਗ ਕੀਤੀ ਹੈ, ਕਿਸ ਤਰ੍ਹਾਂ ਦੇਖਦੇ?
ਦੇਖੋ, ਬੜਾ ਬੜਾ ਮੈਂ ਇੰਟਰਨੈਟ ਨਾਲ ਜੁੜਿਆ ਜੀ। ਸਾਡੀ ਅਸੀਂ ਔਨ ਪੈਸਿਵ ਬਹੁਤ ਵੱਡਾ ਪ੍ਰੋਜੈਕਟ ਆ ਪੂਰੇ ਵਰਲਡ ਦੇ ਵਿੱਚ, ਅਸੀਂ ਉੱਤੇ ਕੰਮ ਕਰ ਰਹੇ ਹਾਂ। ਏ ਆਈ ਜਿਹੜੀ ਹੈ, ਇਹਦਾ ਮਤਲਬ ਆ ਆਰਟੀਫਿਸ਼ੀਅਲ ਇੰਟੈਲੀਜੈਂਸੀ। ਇਹਦਾ ਮਤਲਬ ਹੈ ਕਿ ਹੂਬਹੂ ਇੱਕ ਬੰਦੇ ਦੀ ਤਰ੍ਹਾਂ ਉਹ ਕੰਮ ਕਰਦੀ ਹੈ ਜੀ। ਔਰ ਹੁਣ ਤਾਂ ਕੰਮ ਕਰਦੀ ਨਹੀਂ, ਉਹ ਬਹੁਤ ਬੰਦਿਆਂ ਦਾ ਕੰਮ ਇੱਕੋ ਏ ਆਈ ਕਰ ਜਾਂਦੀ ਹੈ ਜੀ। ਕਿਸੇ ਦੀ ਵੀ ਫੋਟੋ ਲੈ ਕੇ ਜਾਂ ਕਿਸੇ ਦਾ ਵੀ ਕੁਛ ਕਰਕੇ ਉਹ ਤਾਂ ਤੁਸੀਂ ਕੁਛ ਵੀ ਬਣਾ ਸਕਦੇ ਹੋ। ਬੜੀ ਇੱਕ ਵਲਗਰ ਵੀਡੀਓ ਵੀ ਬਣਾ ਸਕਦੇ ਹੋ, ਕੋਈ ਡਾਂਸ ਕਰਦੇ ਦੀ ਵੀਡੀਓ ਬਣਾ ਸਕਦੇ ਹੋ, ਕੋਈ ਡਰਿੰਕ ਕਰਦੇ ਦੀ ਵੀਡੀਓ, ਕੁਛ ਵੀ ਬਣਾ ਸਕਦੇ ਆਪਾਂ। ਉਹ ਬੜਾ ਇਹ ਖਤਰਨਾਕ ਰੁਝਾਨ ਹੈ ਜੀ। ਔਰ ਇਹ ਏ ਆਈ ਜਿਹੜੀ ਟੈਕਨੀਕ ਹੈ, ਇਹ ਹੈ ਤਾਂ ਚੰਗੇ ਚੰਗੇ ਭਲੇ ਵਾਸਤੇ ਬਣਾਈ ਸੀ ਜੀ, ਪਰ ਕੁਝ ਲੋਕ ਇਹਦਾ ਮਿਸਯੂਜ਼ ਕਰਦੇ ਆ। ਤਾਂ ਇਹਦੇ ਤੇ ਮੈਂ ਹੁਣ ਇਹ ਤਾਂ ਵੱਡਾ ਪ੍ਰੋਜੈਕਟ ਹੈ ਜੀ, ਕਿਉਂਕਿ ਇਹ ਵੱਡੀਆਂ ਕੰਪਨੀਆਂ ਨੇ ਸਾਰੀਆਂ।
ਸਰਕਾਰ ਤੋਂ ਮੰਗ ਕੀਤੀ ਹੈ।
ਸਰਕਾਰ ਤੋਂ ਮੰਗ ਕੀਤੀ ਹੈ ਜੀ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਐਡਵਾਂਸ 'ਚ, ਜਿੱਦਣ ਸਾਡੀ ਕੰਪਨੀ ਔਨ ਪੈਸਿਵ ਲਾਂਚ ਹੋ ਗਈ, ਵਰਲਡ ਦੇ ਵਿੱਚ ਟੋਟਲ ਕੱਲਾ ਪੰਜਾਬ ਹਿੰਦੁਸਤਾਨ ਜੀ, ਪੂਰੀ ਦੁਨੀਆ ਦੇ ਵਿੱਚ ਸੋਸ਼ਲ ਮੀਡੀਆ ਪਿਊਰੀਫਾਈ ਕਰ ਦਿਆਂਗੇ ਜੀ। ਜਿਹੜਾ ਵੀ ਕੋਈ ਇਸ ਕਿਸਮ ਦਾ ਕੋਈ ਉਹ ਕਰੇਗਾ ਤਾਂ ਰਾਈਟ ਵੇ ਬਲੌਕ ਹੋਣਾ ਜੀ, ਉੱਤੇ ਉੱਤੇ ਕਾਰਵਾਈ ਹੋਣੀ ਹੈ ਜੀ। ਇਹ ਇਹ ਥੋੜਾ ਜਿਹਾ ਨਾ ਅੱਗੇ ਚਾਹੀਦਾ ਥੋੜਾ। ਚਲੋ ਬਾਬੂ ਜੀ ਆਓ।
ਇੱਧਰ ਆ ਬੇਟਾ, ਸਾਈਡ ਤੇ ਹੋ।
ਹਾਂਜੀ।
Welcome ਜੀ, welcome. ਪਾਓ ਜੀ ਫਲਾਵਰ, ਪਾਓ ਸਾਰੇ।
ਰੀਬਨ ਇੱਧਰ ਹੀ ਸਾਈਡ ਫੁੱਲਰ ਮੈਡਮ, ਰੀਬਨ।
ਇੱਕ ਮਿੰਟ ਭਾਜੀ। ਟੀਮ ਨੂੰ ਜਗ੍ਹਾ ਮਾਰ ਦਿਓ। ਹਾਂਜੀ ਹਾਂ, ਆਜੋ ਸਾਰੇ ਪਿੱਛੇ ਆਜੋ।
ਕੁਛ ਨਹੀਂ ਵੀਰੇ, ਸਿਰ ਤੇ ਹੱਥ ਰੱਖ ਦੇ ਮੈਂ ਬਹੁਤਾ ਆ ਚੱਕੋ ਤੁਸੀਂ ਕੈਂਚੀ ਨਹੀਂ। ਨਹੀਂ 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 ਵੀਰੇ, ਕਾਹਨੂੰ ਕਾਹਨੂੰ।
ਇੱਕ ਮਿੰਟ, ਕੋਈ ਨਹੀਂ।
ਮੈਂ ਕਰ ਲੈਣਾ।
ਐਵੇਂ ਕਰੀ ਜਾਂਦੇ ਨੇ, ਇਹਨਾਂ ਕੋਲ ਵੱਧ ਹੋਣੇ ਆ ਜੀ, ਸਾਡੇ ਕੋਲ ਤਾਂ ਹੈ ਨਹੀਂ।
ਜਦ ਭਾਈ ਨਾਲ
ਅਸੀਂ ਤਾਂ ਫੋਰਚੂਨਰ ਦਾ ਤੇਲ ਪਵਾਉਣਾ ਹੁੰਦਾ ਜੀ। ਫੋਰਚੂਨਰ ਉਹ ਖੜੀ ਸੀ ਮੇਰੀ ਦਿਲ ਦੋ ਹਜ਼ਾਰ ਦਾ ਤੇਲ ਖਾਂਦੀ।
ਮਾਨ ਸਾਹਿਬ, ਗੂਗਲ ਪੇ ਕਰ ਦਾਂਗੇ ਜੀ ਬਾਅਦ 'ਚ।
ਗੂਗਲ ਪੇ ਵਾਲਾ ਨਹੀਂ
ਨਹੀਂ ਕਰਨਾ, ਜੋ ਤੁਹਾਡੀ ਖੁਸ਼ੀ ਹੈ।
ਵਾਹ ਜੀ ਵਾਹ, ਮਾਨ ਸਾਹਿਬ ਸਾਰੇ ਦੇ ਦਿਓ।
ਨਾ ਬਹੁਤਾ ਬਹੁਤਾ ਵੀਰੇ, ਇੰਨੇ ਨਾ ਕਰ।
ਬਸ ਬਸ ਬਸ, ਮਜ਼ਾਕ ਕਰਦੇ ਆ ਜੀ, ਤੁਹਾਡਾ ਹੀ ਦਿੱਤਾ ਖਾਂਦੇ ਹੋ, ਕੋਈ ਗੱਲ ਨਹੀਂ।
ਮੈਂ ਰਹਿਣ ਦੋ ਜੀ ਫਿਰ, ਕੋਈ ਗੱਲ ਨਹੀਂ।
ਆਹ ਬੰਦੇ ਤਾਂ ਕੰਜੂਸ ਨੇ ਜੀ, ਇਹਨਾਂ ਦੀ ਤਾਂ ਅਸੀਂ ਮੰਨੀ ਨਹੀਂ ਨਾ ਮੰਨਣੀ ਆ ਹੁਣ।
ਓ ਮਾਈ ਗੋਡ,
ਵਾਹ,
ਰੱਬ ਤੁਹਾਨੂੰ ਮੰਤਰੀ ਬਣਾਵੇ।
ਰੀਬਨ ਵੱਡਾ ਦਿਲ ਆ ਸਾਡੇ ਐਮਐਲਏ ਸਾਹਿਬ ਦਾ।
ਰੀਬਨ ਕੱਟੋ।
ਆਹ ਦੇਖੋ, ਮਹਿਲਾ ਵਿੰਗ ਨੂੰ ਵਧੀਆ ਸ਼ਗਨ ਦਿੱਤਾ। Thank you so much once again. ਹੁਣ ਤੁਹਾਡੇ ਲਈ ਟੀਮ ਬਹੁਤ ਵਧੀਆ ਵਰਕ ਕਰੂ ਕਰੂ ਵੀ। ਹਾਂਜੀ। ਸਰਦਾਰ
ਦਿਨ ਰਾਤ ਇੱਕ, ਦਿਨ ਰਾਤ ਦਿਨ।
ਲਓ ਜੀ, thank you, thank you. ਲਓ ਜੀ, ਫਿਰ ਹੁਣ ਤੁਹਾਨੂੰ ਸਾਰਾ ਖਾਣਾ।